ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਸੀਗੇ ਗੁਰਦੁਆਰਾ ਪਰਿਵਾਰ ਵਿਛੋੜਾ ਮੱਥਾ ਟੇਕਣ, ਤੇ ਆਪਾਂ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਰਸਤਾ ਜਾਂਦਾ, ਕੱਚਾ ਰਸਤਾ ਜਿਹੜਾ ਗੁਰਦੁਆਰਾ ਸਾਹਿਬ ਨਿਕਲਦਾ ਆ, ਉਹ ਰਸਤੇ ਨੂੰ ਪਏ ਤੇ ਯਾਰ ਨਹਿਰੋਂ ਨਹਿਰ ਰਸਤਾ ਜਾਂਦਾ ਇਹ। ਤੇ ਆਹ ਦੇਖੋ ਤੁਸੀਂ ਮੇਰੇ ਪਿੱਛੇ ਆਹ ਨਹਿਰ ਨਿਕਲਦੀ ਹੈ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਨੂੰ ਹੋ ਕੇ ਨਹਿਰ ਜਾਂਦੀ ਹੈ, ਪਰਿਵਾਰ ਵਿਛੋੜਾ ਨਹਿਰ ਜਿਹੜੀ, ਉਹ ਥੋੜ੍ਹੀ ਜਿਹੀ ਹੁਣ ਇਹ ਰੁੱਖ ਬਦਲਤਾ ਇਹਦਾ। ਤੇ ਆਪਾਂ ਪਿੰਡਾਂ ਵਾਲੇ ਰਸਤੇ ਜਿਹੇ ਨੂੰ ਪੈ ਗਏ, ਤੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ ਉਹ ਤੋਂ ਥੋੜ੍ਹਾ ਜਿਹਾ ਹਟ ਕੇ ਰਸਤਾ ਇਹ, ਪਹਿਲਾਂ ਹੀ ਰਸਤਾ ਕੱਟ ਜਾਂਦਾ ਆ। ਤੇ ਆਹ ਨਹਿਰ ਦੇ ਕੰਢੇ ਕੰਢੇ ਰਸਤਾ ਜਾਂਦਾ ਆ। ਤੇ ਚੱਲ ਦੇਖਿਆ, ਸੋਚਿਆ ਵੀ ਵੀਡੀਓ ਵੂਡੀਓ ਬਣਾਉਂਦੇ ਖੜ੍ਹ ਕੇ। ਤੇ ਪਾਣੀ ਬੜਾ ਟਿਕਵਾਂ ਆ, ਜਮਾਂ ਨੀਲਾ ਪਾਣੀ ਹੈ। ਆਹ ਰਸਤਾ ਜਿਹੜਾ ਉਹ ਕੱਚਾ ਰਸਤਾ ਜਾਂਦਾ ਆ ਗੁਰਦੁਆਰਾ ਸਾਹਿਬ ਨੂੰ, ਤੇ ਇਹ ਨਹਿਰ ਦੇ ਬਿਲਕੁਲ ਨਾਲ ਨਾਲ ਜਾਂਦਾ ਆ। ਤੇ ਆਪਾਂ ਉਰੇ ਰੁਕ ਗਏ ਆ ਵੀ ਚਲੋ ਦੇਖਦੇ ਹਾਂ ਵੀਡੀਓ ਵਗੈਰਾ ਬਣਾ ਕੇ। ਥੋੜ੍ਹੀ ਸ਼ਾਂਤ ਜਿਹੀ ਜਗ੍ਹਾ ਆ, ਬਸ ਪਾਣੀ ਦੀ ਆਵਾਜ਼ਾਂ ਜਿਹੜੀ ਆਉਂਦੀ ਹੈ। ਤੇ ਇੱਕ ਸਾਈਡ ਦੇਖੋ ਤੁਸੀਂ, ਇਹ ਛੋਟਾ ਜਿਹਾ ਪੁਲ ਲੱਗਿਆ ਹੋਇਆ, ਜਿਹੜੇ ਜੇ ਕਿਸੇ ਨੇ ਇੱਧਰ ਤੋਂ ਇਸ ਸਾਈਡ ਆਉਣਾ ਹੋਵੇ ਤਾਂ ਕਰਕੇ। ਤੇ ਪਾਣੀ ਬਿਲਕੁਲ ਸਾਫ਼ ਹੈ, ਉੱਪਰ ਤਾਂ ਨੀਲਾ ਦਿਖਦਾ, ਤੇ ਕੋਲ ਜਾ ਕੇ ਫੇਰ ਥੋੜ੍ਹਾ ਜਿਹਾ ਪਾਣੀ ਦਾ ਕਲਰ ਆਉਂਦਾ ਆ। ਆਹ ਦੇਖੋ, ਥੱਲੇ ਜਾ ਨਹੀਂ ਹੋਣਾ ਕਿਉਂਕਿ ਉਹਦੇ ਪੌੜੀਆਂ ਪੂੜੀਆਂ ਵਗੈਰਾ ਲੱਗੀਆਂ ਨਹੀਂ ਹੋਈਆਂ ਕੋਈ। ਤੇ ਪਾਣੀ ਬਿਲਕੁਲ ਸਾਫ਼ ਹੈ, ਨੀਲਾ। ਆ ਕੋਈ ਫੁੱਲ ਫਾਲ ਜਿਹਾ ਜਾਈ ਜਾਂਦਾ ਆ। ਪਹਿਲਾਂ ਇੱਕ ਦੋ ਵਾਰ ਨਿਕਲੇ ਇੱਥੇ ਨੂੰ, ਜਾਨਵਰ ਵੀ ਵੈਸੇ ਹੜ ਕੇ ਆਉਂਦੇ ਆ, ਜਿਹੜੇ ਵਿਚਾਰੇ ਪਾਣੀ ਦੇ ਵਿੱਚ ਗਿਰ ਜਾਂਦੇ, ਜਿਵੇਂ ਹਿਰਨ ਵਗੈਰਾ ਹੋ ਗਏ ਨਾ, ਪਾਣੀ ਪੂਣੀ ਪੀਣ ਲੱਗੇ ਪੈਰ ਸਲਿੱਪ ਕਰ ਜਾਂਦਾ। ਤੇ ਉਹ ਦੇਖੇ ਇੱਕ ਦੋ ਵਾਰੀ ਮੈਂ ਨਿਕਲਦੇ ਉਹਨਾਂ ਨੂੰ। ਤੇ ਬਾਕੀ ਤੁਸੀਂ ਮਾਹੌਲ ਚੈੱਕ ਕਰੋ ਇੱਧਰ ਵਾਲਾ, ਕਬੂਤਰ ਬੈਠੇ, ਡਰ ਲੱਗਦਾ ਯਾਰ, ਪਾਣੀ ਕਾਫੀ ਜ਼ਿਆਦਾ ਵੈਸੇ ਤਾਂ। ਇੱਧਰ ਆ ਦੇਖੋ ਯਾਰ, ਫੁੱਲ ਵਗੈਰਾ ਆਂਦੇ। ਇੱਧਰ ਪਾਣੀ ਬਿਲਕੁਲ ਸ਼ਾਂਤ ਹੈ। ਤੇ ਆਹ ਦੇਖੋ ਨਾ, ਤੇ ਅੱਧੀ ਸੈਰ ਇਸ ਸਾਈਡ ਆ ਕੇ ਝਾਲ ਬਣਦੀ ਹੈ ਪਾਣੀ ਦੀ। ਆਹ ਦੇਖੋ, ਪਾਣੀ ਇੱਧਰ ਆ ਕੇ ਛੱਲਾਂ ਮਾਰਦਾ, ਆਹ ਦੇਖੋ ਕਿਵੇਂ ਨਿਕਲਦਾ ਆ। ਅੱਗੇ ਜਾ ਕੇ ਫੇਰ ਪਾਣੀ ਸ਼ਾਂਤ ਹੋ ਜਾਂਦਾ ਆ। ਉਹ ਦੇਖੋ ਸਾਹਮਣੇ।
ਝੱਲ ਬਣਦੀ ਹੈ ਨਾ ਪਾਣੀ ਦੀ। ਆ ਫੁੱਲ ਜਿਹੇ ਬੜੇ ਹੜ ਕੇ ਆ ਰਹੇ ਇੱਧਰ ਨੂੰ ਦੇਖੋ ਯਾਰ। ਇਹ ਵੈਸੇ ਆਪਾਂ ਇੱਕ ਵੀਡੀਓ ਬਣਾਉਣ ਲੱਗੇ ਕਿਉਂਕਿ ਉਰੋਂ ਲੰਘ ਰਹੇ ਤੇ। ਸ਼ਾਂਤ ਜਿਹਾ ਮਾਹੌਲ ਹੈ ਨਾ ਉਰੇ, ਸਿਰਫ ਪਾਣੀ ਦੀ ਆਵਾਜ਼ ਆ, ਹੋਰ ਕੁਛ ਨਹੀਂ ਹੈਗਾ ਉਰੇ। ਆਹ ਉਹ ਰਸਤਾ ਆ ਜਿੱਥੇ ਆਪਾਂ ਖੜੇ ਆ, ਛੋਟਾ ਜਿਹਾ ਰਸਤਾ ਇਹ, ਜ਼ਿਆਦਾ ਬੜਾ ਨਹੀਂ ਹੈਗਾ। 3 ਕੁ ਫੁੱਟ ਦਾ ਰਸਤਾ ਸਾਰਾ ਇਹ। ਵੈਸੇ ਆਪਾਂ ਨੂੰ ਸਕੂਟਰ, ਮੋਟਰਸਾਈਕਲ ਨਿਕਲ ਸਕਦੇ ਆ, ਹੋਰ ਤਾਂ ਕਿਆ, ਤਿੰਨ ਪਹੀਆ ਰੇਹੜੀ ਵੀ ਨਿਕਲਣੀ ਮੁਸ਼ਕਲ ਹੋ ਰਿਹਾ ਯਾਰ। ਤੇ ਆਪਾਂ ਹੁਣ ਤੁਰਦੇ ਆ, ਗੁਰਦੁਆਰਾ ਪਰਿਵਾਰ ਵਿਛੋੜਾ ਪਹੁੰਚਦੇ ਆ, ਫਿਰ ਤੁਹਾਨੂੰ ਉੱਥੇ ਵੀ ਕਰਾਵਾਂਗੇ ਦਰਸ਼ਨ। ਤੇ ਬਾਕੀ ਤੁਸੀਂ ਹੁਣ ਰਸਤੇ ਦੇ ਕਰੋ ਦਰਸ਼ਨ ਹਲੇ। ਲੈ ਵੀ ਜਾਂਦੀ ਵਾਰ ਦਾ ਆਖਰੀ ਮਾਹੌਲ। ਕਾਫੀ ਚੌੜੀ ਨਹਿਰ ਹੈ ਯਾਰ ਇਹ, ਪਾਣੀ ਬਹੁਤ ਸਾਫ਼ ਆ ਰਿਹਾ ਯਾਰ।